Hello, Desi cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਮਿੱਠੀ ਬੂੰਦੀ, ਜਿਹਨੂੰ ਬਦਾਣਾ ਕਹਿੰਦੇ ਆ ਜੀ। ਇਹ ਆਪਾਂ ਅੱਧੀ ਕੌਲੀ ਆਪਾਂ ਮੈਦੇ ਦੀ ਲਈ ਹੈ ਜੀ ਤੇ ਅੱਧੀ ਕੌਲੀ ਬੇਸਣ ਦੀ ਲਈ ਹੈ। ਹੁਣ ਇਹ ਆਪਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਮਿਕਸ ਕਰਕੇ ਆਪਾਂ ਇਹਨਾਂ ਦਾ ਇੱਕ ਘੋਲ ਤਿਆਰ ਕਰਾਂਗੇ। ਆਪਾਂ ਦੋਨੇ ਚੀਜ਼ਾਂ ਨੂੰ ਮਿਕਸ ਕਰ ਲਿਆ, ਮੈਦੇ ਨੂੰ ਤੇ ਬੇਸਣ ਨੂੰ। ਹੁਣ ਆਪਾਂ ਇੱਕ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਪਹਿਲੇ ਪਹਿਲਾਂ ਜ਼ਿਆਦਾ ਨਹੀਂ ਪਾਣੀ ਪਾਉਂਦੇ। ਤੁਸੀਂ ਹੱਥ ਨਾਲ ਵੀ ਮੈਸ਼ ਕਰ ਸਕਦੇ ਆ ਤੇ ਮਿਕਸਰ ਦੀ ਮਦਦ ਨਾਲ ਵੀ ਕਰ ਸਕਦੇ ਆ। ਘੋਲ ਤਿਆਰ ਕਰ ਲਿਆ ਜੀ। ਹੁਣ ਆਪਾਂ ਇਹ ਥੋੜ੍ਹਾ ਜਿਹਾ ਨਿੰਬੂ ਦਾ ਸਾਥ ਲਿਆ ਸੀਗਾ, ਇਹ ਆਪਾਂ ਪਹਿਲਾਂ ਭਿਉਂ ਕੇ ਰੱਖਤਾ ਸੀ, ਇਹ ਪਾਵਾਂਗੇ ਆਪਾਂ ਇਹਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ 'ਚ ਯੈਲੋ ਕਲਰ, ਇੱਕ ਚੁਟਕੀ। ਇਹਨੂੰ ਆਪਾਂ ਚੰਗੀ ਤਰ੍ਹਾਂ ਕਲਰ ਨੂੰ ਮਿਕਸ ਕਰ ਲਾਂਗੇ। ਆਪਾਂ ਪੌਣਾ ਗਲਾਸ ਪਾਣੀ ਦਾ ਲਿਆ ਸੀ ਆਪਣਾ, ਅੱਧਾ ਗਲਾਸ ਪਾਣੀ ਦਾ ਲੱਗਿਆ ਇਸ ਬੈਟਰ ਨੂੰ ਘੋਲਣ ਵਾਸਤੇ। ਹੁਣ ਆਪਾਂ ਇਹਨੂੰ ਦਸ ਮਿੰਟ ਢੱਕ ਕੇ ਰੈਸਟ ਤੇ ਰੱਖ ਦਿਆਂਗੇ। ਇੱਧਰ ਆਪਾਂ ਇੱਕ ਪੈਨ ਰੱਖ ਲਿਆ ਜੀ। ਹੁਣ ਆਪਾਂ ਚਾਸ਼ਨੀ ਤਿਆਰ ਕਰਾਂਗੇ। ਇਹ ਆਪਾਂ ਇੱਕ ਕੌਲੀ ਚੀਨੀ ਦੀ ਲਈ ਹੈ ਤੇ ਪੌਣੀ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਇਹ ਆਪਾਂ ਉਹੀ ਪੌਣੀ ਕੌਲੀ ਆਪਾਂ ਪਾਣੀ ਦੀ ਪਾ ਲਈ। ਹੁਣ ਆਪਾਂ ਗੈਸ ਚਲਾਵਾਂਗੇ ਤੇ ਇੱਕ ਤਾਰ ਦੀ ਚਾਸ਼ਨੀ ਤਿਆਰ ਕਰਾਂਗੇ।
ਜਿੰਨੀ ਦੇਰ ਆਪਣੀ ਚਾਸ਼ਨੀ ਤਿਆਰ ਹੁੰਦੀ ਹੈ ਜੀ, ਇੱਧਰ ਆਪਾਂ ਤੇਲ ਗਰਮ ਰੱਖ ਲਿਆ ਜੀ। ਉਨੀ ਦੇਰ ਆਪਣਾ ਤੇਲ ਗਰਮ ਹੁੰਦਾ, ਨਾਲ ਦੀ ਨਾਲ ਆਪਣੀ ਚਾਸ਼ਨੀ ਤਿਆਰ ਹੋ ਜੂਗੀ। ਆਪਣੀ ਚਾਸ਼ਨੀ ਬਣ ਕੇ ਤਿਆਰ ਹੈ ਜੀ। ਬਸ ਆਪਾਂ ਨੂੰ ਇੰਨੀ ਕੁ ਪੱਕੀ ਹੋਈ ਚਾਸ਼ਨੀ ਚਾਹੀਦੀ ਹੈ, ਮੋਟੀ ਤਾਰ ਦੀ, ਇੱਕ ਤਾਰ ਦੀ। ਥੋੜ੍ਹਾ ਜਿਹਾ ਆਪਾਂ ਚਾਸ਼ਨੀ 'ਚ ਵੀ ਫੂਡ ਕਲਰ ਪਾਵਾਂਗੇ। ਜਿਹਦਾ ਆਪਾਂ ਚੌਥਾ ਹਿੱਸਾ ਪਾਵਾਂਗੇ ਬੇਕਿੰਗ ਪਾਊਡਰ। ਤੁਸੀਂ ਇਹਦੀ ਜਗ੍ਹਾ ਬੇਕਿੰਗ ਸੋਡਾ ਵੀ ਪਾ ਸਕਦੇ ਹੋ। ਆਪਾਂ ਬੇਕਿੰਗ ਪਾਊਡਰ ਪਾਵਾਂਗੇ। ਇਹ ਉਦੋਂ ਹੀ ਪਾਉਣਾ ਜਦੋਂ ਆਪਾਂ ਬਣਾਉਣੀ ਸ਼ੁਰੂ ਕਰਨੀ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਚਾਹੀਦਾ ਜੀ ਬੂੰਦੀ ਬਣਾਉਣ ਵਾਸਤੇ, ਨਾ ਤਾਂ ਆਪਾਂ ਨੂੰ ਜ਼ਿਆਦਾ ਸਖਤ ਚਾਹੀਦਾ, ਨਾ ਹੀ ਜ਼ਿਆਦਾ ਢਿੱਲਾ। ਇੱਧਰ ਆਪਣਾ ਤੇਲ ਗਰਮ ਹੋ ਗਿਆ ਜੀ, ਤੇ ਗੈਸ ਦਾ ਸੇਕ ਆਪਾਂ ਮੀਡੀਅਮ ਹੀ ਰੱਖਣਾ ਆ, ਜ਼ਿਆਦਾ ਤੇਜ਼ ਨਹੀਂ ਕਰਨਾ। ਹੁਣ ਆਪਾਂ ਇਸ ਤਰ੍ਹਾਂ ਇੱਕ ਝਾਰਨੀ ਲੈ ਲੈਣੀ ਹੈ, ਉਹ ਝਾਰਨੀ ਦੇ ਉੱਪਰ ਆਪਾਂ ਬੈਟਰ ਨੂੰ ਪਾਈ ਜਾਵਾਂਗੇ। ਇਸ ਤਰ੍ਹਾਂ ਆਪਣੇ ਆਪ ਬੂੰਦੀ ਡਿੱਗੀ ਜਾਊਗੀ।
ਆਪਾਂ ਇਹ ਪਹਿਲਾ ਬੈਚ ਆਪਣਾ ਤਿਆਰ ਹੋ ਗਿਆ ਜੀ, ਇਹਨੂੰ ਦੂਜਾ ਬੈਚ ਪਾ ਲਾਂਗੇ। ਹੁਣ ਲੋਟ। ਇਸੇ ਤਰ੍ਹਾਂ ਆਪਾਂ ਸਾਰੀ ਬੂੰਦੀ ਤਿਆਰ ਕਰ ਲਾਂਗੇ ਜੀ। ਇੱਧਰ ਸਾਰੀ ਬੂੰਦੀ ਆਪਾਂ ਤਿਆਰ ਕਰ ਲਈ ਹੈ ਜੀ। ਇਹ ਬਹੁਤ ਹੀ ਕ੍ਰਿਸਪੀ ਬਣੀ ਆ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇਹ ਚਾਸ਼ਨੀ 'ਚ ਡਿਪ ਕਰਕੇ ਰੱਖ ਦਾਂਗੇ ਜੀ। ਚਾਸ਼ਨੀ ਆਪਣੀ ਨਾਰਮਲ ਜੀ ਗਰਮ ਹੋਣੀ ਚਾਹੀਦੀ ਹੈ, ਨਾ ਜ਼ਿਆਦਾ ਗਰਮ ਤੇ ਨਾ ਜ਼ਿਆਦਾ ਠੰਡੀ। ਹੁਣ ਆਪਾਂ ਇਹਨੂੰ ਸਾਰੇ ਦਾਣੇ ਨੂੰ ਇਹਦੇ ਵਿੱਚ ਰੱਖ ਹੁਣ ਆਪਾਂ ਇਹਨੂੰ ਚਾਸ਼ਨੀ 'ਚ ਅੱਧੇ ਘੰਟੇ ਵਾਸਤੇ ਰੱਖ ਦਾਂਗੇ ਜੀ, ਤਾਂ ਕਿ ਇਹ ਚਾਸ਼ਨੀ ਚੰਗੀ ਤਰ੍ਹਾਂ ਅਬਜ਼ੌਰਬ ਕਰ ਲੇ ਜੀ। ਬਦਾਣੇ ਨੇ ਚਾਸ਼ਨੀ ਅਬਜ਼ੌਰਬ ਕਰ ਲਈ ਹੈ ਜੀ, ਚੰਗੀ ਤਰ੍ਹਾਂ ਇਹਦੇ 'ਚ ਮਿਕਸ ਹੋ ਗਈ ਆ। ਹੁਣ ਆਪਾਂ ਇਹਨੂੰ ਚਾਸ਼ਨੀ 'ਚੋਂ ਬਾਹਰ ਕੱਢ ਦਾਂਗੇ। ਜੇ ਆਪਾਂ ਜ਼ਿਆਦਾ ਦੇਰ ਰੱਖਾਂਗੇ ਤਾਂ ਇਹ ਜ਼ਿਆਦਾ ਸੌਫਟ ਹੋ ਜਾਣਗੇ। ਹੁਣ ਆਪਾਂ ਇਸ ਤਰ੍ਹਾਂ ਇੱਕ ਜਾਲੀ ਲੈ ਲਾਂਗੇ, ਉਹਦੇ ਥੱਲੇ ਕੋਈ ਭਾਂਡਾ ਰੱਖ ਲਾਂਗੇ ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕੱਢ ਲਾਂਗੇ। ਆਪਣੀ ਮੀਠੀ ਬੂੰਦੀ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਵਧੀਆ ਬਣੀ ਹੈ। ਘਰ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।